ਪੰਜਾਬੀ ਗੱਲ-ਬਾਤ ਚੈਨਲ ਤੋਂ ਅੱਜ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਖਨੌਰੀ ਬਾਰਡਰ ਤੋਂ ਅੱਜ ਸਰਦਾਰ ਸੁਖਵੰਤ ਸਿੰਘ ਜੀ ਦੁੱਬਲੀ, ਕੋਟ ਬੁੱਢਾ ਜਥੇਬੰਦੀ ਤੋਂ ਜੋ ਸੂਬਾ ਮੀਤ ਪ੍ਰਧਾਨ ਆ, ਉਹਨਾਂ ਨਾਲ ਆਪਾਂ ਅੱਜ ਸਵਾਲ ਕਰਾਂਗੇ ਕਿ ਜੋ ਅੱਜ 200 ਦਿਨ ਕਿਸਾਨੀ ਦਾ ਮਨਾਇਆ ਗਿਆ ਉੱਥੇ, ਜਿਹਦੇ ਵਾਸਤੇ ਕਿਸਾਨ ਅੱਜ ਇਕੱਠੇ ਹੋਏ ਜਥੇਬੰਦੀਆਂ KMM ਤੇ ਨਾਨ ਪੋਲੀਟੀਕਲ ਸੰਯੁਕਤ ਮੋਰਚੇ ਵੱਲੋਂ ਇਕੱਠਿਆਂ ਨੂੰ ਜਥੇਬੰਦੀਆਂ ਨੇ ਮਨਾਇਆ। ਉਸ ਦਾ ਸਰਕਾਰ ਦੇ ਉੱਪਰ ਮਨਾਉਣ ਦਾ ਤੁਹਾਡਾ ਜਾਂ ਉੱਥੇ ਕਿਸਾਨ ਇਕੱਠੇ ਹੋਣ ਦਾ ਇੰਨਾ ਪ੍ਰਭਾਵ ਪਊਗਾ ਕਿ ਨਹੀਂ ਪਊਗਾ? ਅਸੀਂ ਗੱਲਬਾਤ ਕਰਦੇ ਹਾਂ ਸਰਦਾਰ ਸੁਖਵੰਤ ਸਿੰਘ ਜੀ ਦੁੱਬਲੀ ਨਾਲ।
ਮੈਂ ਸੁਖਵੰਤ ਸਿੰਘ ਜੀ ਦੁੱਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਅੱਜ ਜੋ ਸਿੰਘੂ ਔਰ ਖਨੌਰੀ ਬਾਰਡਰ ਤੇ ਅਸੀਂ 200 ਦਿਨ ਮਨਾਇਆ, 13 ਫਰਵਰੀ ਤੋਂ ਲੈ ਕੇ ਅੱਜ 31 ਅਗਸਤ ਤੱਕ ਸਾਡਾ 200 ਦਿਨ ਪੂਰਾ ਹੋ ਗਿਆ ਧਰਨੇ ਦਾ। ਇਸ ਧਰਨੇ ਦਾ ਮਤਲਬ, ਅੱਜ 200 ਦਿਨ ਮਨਾਉਣ ਦਾ ਮਤਲਬ ਅੱਜ ਇਹ ਸੀਗਾ ਭਈ ਸਰਕਾਰ ਜਿਹੜੀ ਸੁੱਤੀ ਹੋਈ ਉਹਨੂੰ ਜਗਾਉਣ ਦਾ। ਅਸੀਂ ਬੜਾ ਲੰਮਾ ਸੰਘਰਸ਼ ਪਹਿਲਾਂ ਲੜਿਆ ਵਾ, ਦੂਸਰਾ ਸਾਡਾ ਸੰਘਰਸ਼ ਫੇਰ ਅੱਜ 200 ਦਿਨ ਚੱਲ ਪਿਆ, 200 ਦਿਨ ਤੋਂ ਉੱਪਰ ਚੱਲ ਪਿਆ। ਅਸੀਂ ਸਰਕਾਰ ਨੂੰ ਦੱਸਤਾ ਵਾ, ਅਸੀਂ ਇਸ ਤਰ੍ਹਾਂ ਜਾਣ ਵਾਲੇ ਲੋਕ ਨਹੀਂ ਗੇ। ਸਾਡੇ ਪਿੰਡਾਂ ਦੇ ਵਿੱਚ ਲੋਕ, ਸਾਡੀ ਜਥੇਬੰਦੀਆਂ ਦੇ ਲੋਕ, ਕਿਸਾਨ ਮਜ਼ਦੂਰ ਜਿਹੜੇ ਨੇ, ਛੋਟੇ ਦੁਕਾਨਦਾਰ ਜਿਹੜੇ ਨੇ, ਉਹ ਬਹੁਤ ਉਤਾਵਲੇ ਆ। ਜਿੱਥੇ ਸੱਦੀਏ ਬੜੀ ਵੱਧ ਚੜ੍ਹ ਕੇ ਧਰਨਿਆਂ 'ਚ, ਪ੍ਰੋਗਰਾਮਾਂ 'ਚ ਹਿੱਸਾ ਲੈਂਦੇ ਆ, ਕਿਉਂਕਿ ਸਰਕਾਰ ਦੀ ਮਾਰ ਇਹਨਾਂ ਸਾਰੇ ਲੋਕਾਂ ਨੂੰ ਪੈ ਰਹੀ ਆ। ਇਹ ਸਰਕਾਰ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਬਣਦੀ ਆ ਔਰ ਇਹਨਾਂ ਲੋਕਾਂ ਨੂੰ ਹੀ ਮਾਰ ਰਹੀ ਆ। ਅਸੀਂ ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਵੀ ਇਹਨਾਂ ਲੋਕਾਂ ਨੂੰ ਵੇਖੋ, ਜਿਹੜੇ ਤੁਹਾਡੀ ਸਰਕਾਰ ਬਣਾਉਂਦੇ ਆ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਮਾਰ ਰਹੇ ਜੇ। ਆਪਦੇ ਲੀਡਰਾਂ ਨੂੰ, ਚਾਹੇ ਵਪਾਰੀ ਨੂੰ, ਚਾਹੇ ਅਡਾਨੀਆਂ ਅੰਬਾਨੀਆਂ ਨੂੰ ਕਿੱਦਾਂ ਉਭਾਰ ਰਹੇ ਜੇ, ਤਾਂ ਉਹਨੂੰ ਖਰਬਾਂ ਰੁਪਈਏ ਦੇ ਬਣਾ ਰਹੇ ਜੇ। ਇਹ ਗਰੀਬ ਕਿਸਾਨ ਮਜ਼ਦੂਰ ਜਿਹੜਾ ਕਰਜ਼ੇ ਥੱਲੇ ਆਣ ਕੇ ਆਤਮ ਹੱਤਿਆ ਕਰ ਰਿਹਾ। ਸਰਕਾਰਾਂ ਕਹਿੰਦੀਆਂ ਸੀ ਅਸੀਂ ਗਰੀਬੀ ਕੱਢ ਦੇਣੀ ਆ, ਪਰ ਮੈਨੂੰ ਜਾਪਦਾ ਵਾ ਗਰੀਬੀ ਨਹੀਂ ਕੱਢਣੀ, ਗਰੀਬ ਖਤਮ ਕਰ ਦੇਣਾ ਇਹਨਾਂ ਨੇ। ਜਿਹੜੀਆਂ ਨੀਤੀਆਂ ਇਹਨਾਂ ਸਰਕਾਰਾਂ ਦੀਆਂ, ਅਸੀਂ ਇਹਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਇਹ ਜਿਹੜੇ ਵੀ ਮੁੱਦੇ ਕਿਸਾਨਾਂ ਦੇ ਆ, ਸਾਡੇ ਪਿਛਲੇ ਧਰਨੇ ਤੋਂ ਬਕਾਇਆ ਬਚਦਾ, ਉਹ ਜਿਹੜੇ ਨਵੇਂ ਮੁੱਦੇ ਜਿਹੜੇ ਸਰਕਾਰ ਨੇ ਖੜ੍ਹੇ ਕੀਤੇ ਆ, ਜਿੱਦਾਂ ਸਾਡੇ ਲਖੀਮਪੁਰ ਖੀਰੀ ਵਾਲਾ ਜਿਹੜਾ ਸਾਡਾ ਮੁੱਦਾ ਨਹੀਂ ਸੀ, ਉਹ ਸਰਕਾਰ ਨੇ ਬਣਾਇਆ, ਸਾਡੇ ਉੱਥੇ ਸਿੰਘ ਸ਼ਹੀਦ ਕੀਤੇ ਗਏ। ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਜਿਹੜਾ ਸ਼ੁਭਕਰਨ ਸਿੰਘ ਨਾਲ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਇਹ ਸਰਕਾਰ ਜਿਹੜੇ ਆ ਸਾਡੇ ਨਵੇਂ ਮੁੱਦੇ ਖੜ੍ਹੇ ਕਰਕੇ ਮੁੱਦਿਆਂ ਦੇ ਨਾਂ ਵਧਾਈ ਜਾਂਦੀ ਆ। ਅਸੀਂ ਇਸ ਕਰਕੇ ਕਹਿਣਾ ਚਾਹੁੰਦੇ ਆ, ਕਿਸਾਨ ਨੂੰ ਐਮਐਸਪੀ ਦਿੱਤੀ ਜਾਵੇ, ਉਹਦੀ ਗਰੰਟੀ ਦਿੱਤੀ ਜਾਵੇ, ਬਾਕੀ ਜਿੰਨੇ ਮੁੱਦੇ ਆ ਜਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ। ਇਹ ਕਿਸਾਨ ਜਿਹੜਾ ਵਾ, ਮਜ਼ਦੂਰ ਜਿਹੜਾ ਵਾ, ਆਪਦੇ ਘਰਾਂ ਜਾਵੇ ਖੁਸ਼ਹਾਲ, ਉੱਥੇ ਜਾ ਕੇ ਆਪਣੀ ਫਸਲ ਦੀ ਮਿਹਨਤ ਕਰੇ, ਸਰਕਾਰ ਦੇ ਖਜ਼ਾਨੇ ਵਿੱਚ ਅਨਾਜ ਪੈਦਾ ਕਰਕੇ ਭੇਜੇ, ਸਰਕਾਰ ਦਾ ਜਿਹੜਾ ਖਜ਼ਾਨਾ ਉਹ ਵੀ ਭਰੇ, ਕਿਸਾਨ ਮਜ਼ਦੂਰ ਵੀ ਖੁਸ਼ਹਾਲ ਹੋਵੇ। ਇਹ ਜਿਹੜਾ ਵਾ ਪਾੜਾ ਓਨਾ ਚਿਰ ਦੂਰ ਨਹੀਂ ਹੋਣਾ ਜਿੰਨਾ ਚਿਰ ਸਰਕਾਰ ਸਾਨੂੰ ਗਰੰਟੀ ਨਹੀਂ ਦਿੰਦੀ। ਅਸੀਂ ਇੱਥੋਂ ਗਰੰਟੀ ਲੈ ਕੇ ਉੱਠਣਾ ਵਾ। ਸਰਕਾਰ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰੇ। ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।